ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਸਵੇਰ ਦਾ ਟਾਈਮ ਸੀਗਾ ਤਕਰੀਬਨ 7 ਕੁ ਵਜੇ ਦਾ ਤੇ ਆਪਾਂ ਫਰੂਟ ਚੀਰਨ ਲੱਗੇ ਸੀਗੇ। ਹਿੰਮਤ ਦੀ ਤਬੀਅਤ ਨਹੀਂ ਸੀ ਠੀਕ ਹੈਗੀ, ਉਹਨੂੰ ਜ਼ਿਆਦਾ ਕਰਕੇ ਸਵੇਰੇ ਸਵੇਰੇ ਫਰੂਟ ਹੀ ਚੀਰ ਦਈਦੇ ਨੇ। ਤੇ ਅਨਾਰ ਛਿੱਲਣੇ ਨਾ ਮੈਨੂੰ ਬਹੁਤ ਜ਼ਿਆਦਾ ਔਖੇ ਲੱਗਦੇ ਨੇ। ਜਿਵੇਂ ਮਰਜ਼ੀ ਇਹਨਾਂ ਨੂੰ ਕਟਿੰਗ ਕਰ ਲਵੋ, ਪਰ ਫਿਰ ਵੀ ਨਾ ਇਹਨਾਂ ਨੂੰ ਕੱਢਣਾ ਔਖਾ ਜਿਹਾ ਹੀ ਲੱਗਦਾ। ਤੇ ਗੱਲ ਇਹ ਵੀ ਕਿ ਜੇ ਤੇ ਥੋੜ੍ਹਾ ਜਿਹਾ ਫਰੂਟ ਕੱਚਾ ਲੈ ਆਓ, ਫਿਰ ਵੀ ਬੱਚੇ ਨਹੀਂ ਖਾਂਦੇ ਹੈਗੇ। ਤੇ ਜੇ ਥੋੜ੍ਹਾ ਜਿਹਾ ਮਤਲਬ ਸਹੀ ਲਿਆਓ, ਉਹਦਾ ਪਤਾ ਨਹੀਂ ਕੀ ਹਿਸਾਬ ਹੋਏਗਾ, ਅਗਲੇ ਦਿਨ ਨਾ ਉਹ ਐਂ ਹੋਏਗਾ ਜਿਵੇਂ ਪੱਕਿਆ ਜਿਹਾ ਤੇ ਗਲਿਆ ਗਲਿਆ ਜਿਹਾ ਹੁੰਦਾ। ਦਵਾਈਆਂ ਦੀਆਂ ਪੱਕੀਆਂ ਹੁੰਦੀਆਂ ਨੇ ਨਾ ਇਹ ਚੀਜ਼ਾਂ, ਛੇਤੀ ਹੀ ਖਰਾਬ ਹੋ ਜਾਂਦੀਆਂ ਨੇ। ਜਦੋਂ ਬਾਜ਼ਾਰ ਤੋਂ ਲੈ ਕੇ ਆਈ ਦੀਆਂ ਨੇ, ਬੜੀ ਵਧੀਆ ਲੱਗਦੀਆਂ ਨੇ, ਤੇ ਅਗਲੇ ਦਿਨ ਹੀ ਜਿਵੇਂ ਉਹਨਾਂ ਨੂੰ ਵੇਖੋ ਤੇ ਮਤਲਬ ਉਹ ਚੀਰਨ ਜੋਗੀਆਂ ਨਹੀਂ ਹੁੰਦੀਆਂ ਹੈਗੀਆਂ, ਨਾ ਖਾਣ ਜੋਗੀਆਂ ਹੁੰਦੀਆਂ ਨੇ। ਅੱਧ ਤੋਂ ਜ਼ਿਆਦਾ ਤੇ ਚੀਜ਼ ਆਪਾਂ ਨੂੰ ਵੱਢ ਕੇ ਸੁੱਟਣੀ ਹੀ ਪੈਂਦੀ ਏ। ਕੌਲੇ 'ਚ ਇੱਕ 'ਚ ਹੀ ਆਪਾਂ ਕੱਢ ਲਾਂਗੇ ਇਹਨਾਂ ਦੇ ਛਿਲਕੇ, ਫਿਰ ਆਪਾਂ ਮੱਝਾਂ ਨੂੰ ਪਾਵਾਂਗੇ। ਆਪਾਂ ਮਤਲਬ ਆਪਣੇ ਲਈ ਇਹੋ ਜਿਹੀਆਂ ਚੀਜ਼ਾਂ ਨਾ ਤਾਕਤ ਕਰਕੇ ਲੈ ਕੇ ਆਈ ਦੀਆਂ ਨੇ, ਪਰ ਆਪਾਂ ਨੂੰ ਭਰੋਸਾ ਨਹੀਂ ਹੁੰਦਾ ਇਹ ਪੱਕਾ ਆ ਕਿਵੇਂ ਵੇ, ਫਲ ਫਰੂਟ ਸਹੀ ਹੈ ਜਾਂ ਗਲਤ ਹੈ, ਪਰ ਆਪਾਂ ਆਪਣੇ ਲਈ ਤੇ ਸਹੀ ਹੀ ਸਮਝ ਕੇ ਖਾਂਦੇ ਹਾਂ। ਸੇਬ ਸੀਗਾ, ਬਹੁਤ ਵਧੀਆ ਸੇਬ ਸੀਗਾ, ਪਰ ਬਹੁਤ ਹੀ ਜ਼ਿਆਦਾ ਵਿੱਚੋਂ ਅੱਧਾ ਤੇ ਖਰਾਬ ਹੀ ਨਿਕਲਿਆ। ਬਾਹਰੋਂ ਵੇਖਣ 'ਚ ਹੀ ਇਨਸਾਨ ਦੇ ਸਰੀਰ ਵਾਲਾ ਹਿਸਾਬ ਹੈ, ਜਿਵੇਂ ਆਪਾਂ ਬਾਹਰੋਂ ਸਹੀ ਲੱਗਦੇ, ਅੱਗੋਂ ਅੰਦਰੋਂ ਪਤਾ ਨਹੀਂ ਪਰਮਾਤਮਾ ਕਿਵੇਂ ਨਾ ਕਿਵੇਂ ਦੇ ਰੋਗ ਬਣਾ ਦਿੰਦਾ। ਐਸੇ ਤਰ੍ਹਾਂ ਹੀ ਫਲ ਫਰੂਟ ਨੇ, ਬਹੁਤ ਸੋਹਣੇ ਦਿਖਦੇ ਨੇ ਬਾਹਰੋਂ, ਪਰ ਜਦੋਂ ਇਹਨਾਂ ਨੂੰ ਚੀਰੋ ਵਿੱਚੋਂ ਖਰਾਬ ਨਿਕਲਦੇ ਨੇ। ਬਸ ਇਹ ਵੀ ਦਵਾਈਆਂ ਨਾਲ ਚੱਲਦੇ ਨੇ ਤੇ ਇਨਸਾਨ ਵੀ ਇਸੇ ਤਰ੍ਹਾਂ ਹੀ ਹੈ, ਜਿਵੇਂ ਦਵਾਈਆਂ ਦੇ ਸਿਰ 'ਤੇ ਹੀ। ਕੁਛ ਵਿੱਚ ਡਰਾਈ ਫਰੂਟ ਸੀਗੇ। ਤੇ ਹਲਕਾ ਜਿਹਾ ਆਪਾਂ ਕਾਲਾ ਨਮਕ ਪਾਵਾਂਗੇ।
ਕਿਉਂਕਿ ਫਰੂਟ ਤੇ ਕਹਿੰਦੇ ਨੇ ਨਮਕ ਪਾ ਕੇ ਨਹੀਂ ਖਾਣਾ ਚਾਹੀਦਾ, ਪਰ ਆਪਾਂ ਦੂਸਰਾ ਨਹੀਂ ਪਾਉਂਦੇ, ਕਾਲਾ ਹੀ ਪਾਵਾਂਗੇ। ਤੇ ਉਸ ਤੋਂ ਬਾਅਦ ਨਾ ਸਬਜ਼ੀ ਸੀਗੀ ਰਾਤ ਬਣਾਈ ਆਲੂ ਮੇਥਿਆਂ ਦੀ, ਤੇ ਰਾਤ ਵੀ ਬੱਚਿਆਂ ਨੇ ਮਤਲਬ ਚੰਗੀ ਤਰ੍ਹਾਂ ਨਹੀਂ ਖਾਧੀ ਹੈਗੀ। ਤੇ ਹੁਣ ਵੀ ਕਮੈਂਟ ਹੀ ਕਰਨ ਡਏ ਸੀ, ਰਹਿਣ ਦਿਓ, ਨਹੀਂ ਖਾਣੀ ਹੈਗੀ, ਆਪਣੇ ਮਨੋਂ ਅਹਿਸਾਨ ਦਿਖਾਉਂਦੇ ਨੇ। ਤੇ ਫਿਰ ਉਹੀ ਸਬਜ਼ੀ ਨੂੰ ਮੈਂ ਥੋੜ੍ਹਾ ਜਿਹਾ ਵਿੱਚ ਕਾਲੀ ਲੂਣ ਮਿਰਚ ਪਾ ਕੇ ਤੇ ਰੋਟੀਆਂ 'ਚ ਪਾਤੀ, ਪਰਾਂਠੇ ਬਣਾ ਤੇ। ਤੇ ਪਰਾਂਠੇ ਉਹ ਸਵਾਦ ਨਾਲ ਖਾਧੇ ਗਏ ਨੇ, ਤੇ ਸਬਜ਼ੀ ਰੋਟੀ ਨਾਲ ਲਾ ਕੇ ਖਾਣੀ ਔਖੀ ਲੱਗਦੀ ਪਈ ਸੀਗੀ। ਸਬਜ਼ੀ ਵੀ ਕੀ ਬਣਾਏ, ਸ਼ੁਕਰ ਕਰੀਦਾ ਸਰਦੀਆਂ ਵਿੱਚ ਇਹੋ ਜਿਹੀਆਂ ਸਬਜ਼ੀਆਂ ਆਉਂਦੀਆਂ ਨੇ, ਪਾਲਕ, ਮੇਥੇ, ਸਾਗ। ਤੇ ਬੱਚਿਆਂ ਨੂੰ ਇਹੀ ਹੁੰਦਾ ਦਾਲ ਜਾਂ ਆਲੂ, ਇਹੋ ਜਿਹੀਆਂ ਚੀਜ਼ਾਂ ਹੀ ਖਾਣੀਆਂ ਹੁੰਦੀਆਂ ਨੇ ਉਹਨਾਂ ਨੇ। ਜੇ ਕੱਦੂ ਬਣਾ ਲਓ, ਉਹਦੇ 'ਤੇ ਵੀ ਕਮੈਂਟ। ਤੇ ਇਹ ਹੁਣ ਚਲੋ ਸਬਜ਼ੀ ਵੀ ਖਤਮ ਹੋ ਜਾਏਗੀ ਤੇ ਚੁੱਪ ਕਰਕੇ ਖਾਧੇ ਵੀ ਜਾਣਗੇ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੈ ਨਾ, ਲਾਈਕ, ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਰੌਂਠੇ ਮਤਲਬ ਤਲਨੇ ਨਹੀਂ ਸੀ ਹੈਗੇ, ਵੈਸੇ ਹੀ ਮੱਖਣੀ ਨਾਲ ਖਾਣੇ ਸੀਗੇ। ਖਵਾਣੀਆਂ ਤੇ ਆਪਾਂ ਚੀਜ਼ਾਂ ਹੁੰਦੀਆਂ ਹੀ ਨੇ, ਜਿਵੇਂ ਚਲੋ ਖਾਣ ਫਿਰ ਉਵੇਂ ਹੀ ਸਹੀ। ਮੱਖਣੀ ਸੀ, ਦਹੀਂ ਸੀ, ਪਰਾਂਠਾ ਤੇ ਲੱਸੀ। ਆਓ ਤੇ ਤੁਸੀਂ ਵੀ ਛਕੋ। ਤੇ ਆਹ ਰਾਤ ਦੀ ਵੀਡੀਓ ਸੀ। ਮਲਾਈ ਪਈ ਸੀਗੀ, ਉਹਨੂੰ ਆਪਾਂ ਖੱਟਾ ਲਾ ਕੇ ਰੱਖ ਦਾਂਗੇ। ਥੋੜ੍ਹਾ ਜਿਹਾ ਜ਼ਿਆਦਾ ਗਰਮ ਹੋ ਗਈ ਸੀ, ਇਸ ਲਈ ਆਪਾਂ ਉਹਨੂੰ ਬਾਹਰ ਐਵੇਂ ਹੀ ਰੱਖ ਦਿੰਦੇ ਹਾਂ। ਹਲਕੀ ਜਿਹੀ ਕੋਸੀ ਹੋ ਜਾਏਗੀ, ਫਿਰ ਆਪਾਂ ਇਹਨੂੰ ਕਵਰ ਕਰਕੇ ਰੱਖਾਂਗੇ, ਕਿਉਂਕਿ ਹੁਣ ਠੰਡ ਹੋ ਗਈ ਹੈ।